ਤੇਰੇ ਵੀ ਲੱਕ ਥੱਲੇ ਨਹੀਂ ਆਉਂਦਾ ਕੋਈ
ਹੱਥ ਸਾਰੇ ਸ਼ੇਕ ਕਰੋ ਆਪਣੇ।
ਓਏ,
ਬੜਕ ਮਾਰ ਕੇ ਦਿਖਾ ਦੇ ਯਾਰ।
Whoa. 3, 2, 1.
ਤੇ ਛੋਟਾ ਗੇਂਦ, ਤੇ ਛੋਟੇ ਗੇਂਦ ਨੂੰ ਟੁੱਟ ਕੇ ਪੈਂਦਾ।
ਹਾਂਜੀ ਦੋਸਤੋ, ਕਿੱਦਾਂ ਸਾਰੇ? ਆਪਾਂ ਪਹੁੰਚ ਚੁੱਕੇ ਆ ਪਟਿਆਲੇ ਪੋਲੋ ਗਰਾਊਂਡ 'ਚ ਤੇ ਇੱਥੇ ਲੱਗੀ ਹੋਈ ਆ ਫੈਨ ਪਾਰਕ IPL ਦੀ। ਤੇ ਇੱਥੇ ਕੋਈ ਐਂਟਰੀ ਉਂਟਰੀ ਨਹੀਂ ਹੈਗੀ ਸੀ ਤੇ ਆਪਾਂ ਚਲੇ ਗਏ ਸਿੱਧਾ ਅੰਦਰ ਤੇ ਤੁਹਾਨੂੰ ਅੱਗੇ ਦਿਖਾਉਂਦੇ ਆ। ਤੇ ਇੱਥੇ ਬੈਚ ਲਾ ਰਹੇ ਸੀ ਫ੍ਰੀ 'ਚ ਤੇ ਆਪਾਂ ਵੀ ਇੱਕ ਬੈਚ ਲਵਾ ਲਿਆ ਤੇ ਆਪਾਂ ਫਿਰ ਹੁਣ ਅੱਗੇ ਚੱਲਦੇ ਹਾਂ। ਅੱਗੇ ਚੈਕਿੰਗ ਵਗੈਰਾ ਹੋਣੀ ਆ ਤੇ ਚੈਕਿੰਗ ਚੁਕਿੰਗ ਹੋ ਗਈ। ਆਪਾਂ ਨੂੰ ਇਹ ਦੋ ਮਿਲੇ ਸੀ ਕੂਪਨ, ਇਹਨਾਂ ਵਿੱਚੋਂ ਦੋ ਕੂਪਨਾਂ ਵਿੱਚੋਂ ਇੱਕ ਆਪਣੇ ਕੋਲ ਰੱਖਣਾ ਸੀ ਤੇ ਇੱਕ ਡਰਾ ਲਈ ਸੀ ਤੇ ਆਪਾਂ ਨੇ ਕੂਪਨ ਪਾਤਾ ਅੰਦਰ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਨਜ਼ਾਰਾ ਤੇ ਤੁਸੀਂ ਦੇਖ ਸਕਦੇ ਹੋ ਤੇ ਬੈਚ ਲੱਗਾ ਹੋਇਆ ਆਪਣੇ। ਤੇ ਦੇਖੋ ਦੋਸਤੋ, ਕਿਆ ਬਾਤਾਂ ਜੀ, ਕਿਆ ਬਾਤਾਂ।
क्योंकि हमारे पास केवल 1 मिनट है।
ਬੜੀ ਵਧੀਆ ਅੰਦਰ ਐਂਟਰੀ ਘੈਂਟ ਤਰੀਕੇ ਨਾਲ ਹੋਈ ਆ ਤੇ ਐਦਾਂ ਲੱਗ ਰਿਹਾ ਸੀ ਜਿੱਦਾਂ ਕਿ ਆਪਾਂ
अभी एक सॉन्ग प्ले हुआ था, वो आपकी
ਅਸਲ ਦੇ ਮੈਚ ਚਲੇ ਗਏ ਹੋਈਏ। ਤੇ ਪੂਰਾ ਸਟੇਡੀਅਮ ਵਾਲਾ ਮਾਹੌਲ ਬਣਿਆ ਪਿਆ, ਡੀਜੇ ਡੂਜੇ ਚੱਲ ਰਹੇ ਨੇ ਪੂਰੇ ਤੇ ਲੋਕ ਬੈਠੇ ਨੇ ਤੇ ਲੋਕ ਆਪਣੀ ਫੈਮਲੀਆਂ ਨਾਲ ਵੀ ਆਏ ਹੋਏ ਨੇ। ਤੇ ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ 'ਚ। ਤੇ ਇਧਰਲੀ ਸਾਈਡ ਲੱਗੇ ਹੋਏ ਸੀ ਫੂਡ ਵਾਲੇ ਸਟਾਲ।
ਉਹਨਾਂ ਨੂੰ ਅੰਡਰ ਖੇਲਣ ਦਾ ਮੌਕਾ ਮਿਲਿਆ, ਉਹਨਾਂ ਦਾ ਵੀ ਗਰੋਥ ਜਿਹੜੀ ਆ ਵਧੀ।
ਇੱਥੇ ਤੁਹਾਨੂੰ ਵੈਜ ਅਤੇ ਨਾਨ ਵੈਜ ਦੋਨੋਂ ਤਰ੍ਹਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਮਿਲ ਰਹੀਆਂ ਸੀ ਤੇ ਦਿਖਾਉਂਦੇ ਆ ਤੁਹਾਨੂੰ। ਤੇ ਇੱਥੇ ਚਿਕਨ ਬਰਗਰ ਵਗੈਰਾ ਹੋ ਗਏ ਸੀ ਤੇ ਹੋਰ ਪੈਟੀਜ਼ ਵਗੈਰਾ, ਆਲੂ ਪੈਟੀਜ਼, ਪਨੀਰ ਪੈਟੀਜ਼। ਤੇ ਇੱਧਰ ਡਗ ਆਊਟ ਸੀ। ਇੱਥੇ ਮਤਲਬ ਕਿ ਜੋ ਵੀ ਸੀ ਸਾਰਾ ਕੁਝ ਇੱਕ ਖਾਣ ਨੂੰ ਛੱਡ ਕੇ ਤੇ ਬਾਕੀ ਸਾਰਾ ਕੁਝ ਫ੍ਰੀ ਸੀ, ਤੁਸੀਂ ਜੋ ਮਰਜ਼ੀ ਵੀਡੀਓ ਬਣਾਉਂਦੇ। ਤੇ ਦੇਖੋ ਤੁਸੀਂ, ਕਰੋ ਇੰਜੋਏ ਵੀਡੀਓ ਨੂੰ। ਤੇ ਇੱਥੇ ਗੋਲ ਗੋਲ ਘੁੰਮਣ ਵਾਲੀ ਵੀਡੀਓ ਬਣ ਰਹੀ ਸੀ ਤੇ ਇੱਧਰ ਬੱਚਿਆਂ ਲਈ ਸੀ ਖੇਡਣ ਲਈ ਤੇ ਇਹਦਾ ਕੋਈ ਪ੍ਰਾਈਜ਼ ਨਹੀਂ ਸੀ, ਕੋਈ ਟਿਕਟ ਨਹੀਂ ਸੀ ਖੇਡਣ ਲਈ ਬੱਚਿਆਂ ਲਈ। ਤੇ ਹੁਣ ਤੁਸੀਂ ਅੱਗੇ ਦੇਖਿਓ ਜੀ। ਤੇ ਇੱਧਰ ਆਪਣਾ ਲੱਗਿਆ ਹੋਇਆ ਸੀ ਨੈਟ, ਜਿੱਥੇ ਕਿ ਬੱਚੇ ਖੇਡ ਰਹੇ ਸੀ ਗੇਮ।
ਵਾਈਡ ਅੰਪਾਇਰ ਸਾਹਿਬ ਦੇ ਵੱਲੋਂ।
ਪ੍ਰੈਸ਼ਰ ਵਾਪਸ ਹੈ ਦੋ।
ਇਹ ਮੰਚ ਦੇਖਣ ਵਾਲਿਆਂ ਕਰਕੇ ਬਣਿਆ ਹੋਇਆ ਹੈ ਤੇ ਜਿਹੜੇ ਖਿਡਾਰੀ ਆਪਣੇ ਤੇ
ਤੇ ਛੋਟਾ ਗੇਂਦ, ਤੇ ਛੋਟੇ ਗੇਂਦ ਨੂੰ ਟੁੱਟ ਕੇ ਪੈਂਦੇ ਨੇ ਮਿਚ ਮਾਰਸ਼।
ਇਦਾਂ ਦੀ ਗੇਂਦਬਾਜ਼ੀ ਕਰੋਗੇ
ਤੇ ਅੱਗੇ ਨਿਕਲਣਾ ਸੀ ਦੋਸਤੋ ਡਰਾ, ਜਿਸ ਵਿੱਚ ਦੋ ਟੀ-ਸ਼ਰਟਾਂ ਨਿਕਲਣੀਆਂ ਸੀ, ਜਿਹਦੇ ਵਿੱਚ ਕਿ ਸਾਰੇ IPL ਪਲੇਅਰਾਂ ਦੇ ਸਿਗਨੇਚਰ ਹੋਏ ਸੀ। ਤੇ ਅੱਗੇ ਦੇਖਦੇ ਆ ਜਿਹੜਾ ਆਪਾਂ ਨੇ ਕੂਪਨ ਪਾਇਆ ਸੀ ਤੇ ਕਿਹਨੂੰ ਨਿਕਲਦਾ ਉਹ ਕੂਪਨ। ਤੇ ਸਾਰੇ ਜਿੰਨੇ ਵੀ ਅੰਦਰ ਐਂਟਰੀ ਹੋਈ ਸੀ, ਸਾਰਿਆਂ ਨੂੰ ਡਬਲ ਕੂਪਨ ਦਿੱਤੇ ਗਏ ਸੀ ਤੇ ਇੱਕ ਉਹਨਾਂ ਨੇ ਆਪਣੇ ਕੋਲ ਰੱਖਣਾ ਸੀ ਤੇ ਇੱਕ ਉਹਦੇ ਸ਼ੀਸ਼ੇ ਵਿੱਚ ਪਾਇਆ ਸੀ।
130 ਤੇ 2, ਬਿਲਕੁਲ ਉਹਨਾਂ ਨੇ ਪਲੇਟਫਾਰਮ ਸੈੱਟ ਕੀਤਾ ਆਪਣਾ, ਇੱਥੋਂ 190, 200 ਦੇ ਕੋਲ ਜਾ ਸਕਦੇ ਨੇ।
ਗਿੱਲ ਛੋਟਾ ਰੱਖਿਆ ਜ਼ਰੂਰ। ਹੈਮਸਟ੍ਰਿੰਗ ਇੰਜਰੀ ਸੀਗੀ।
Last call for this number, 16176, A016176.
ਹਾਂਜੀ, ਹੱਥ ਉੱਪਰ ਰੱਖਣੇ ਆ। Can I have a track of Sidhu Moosewala?
All the India walas. Aguilera is on stage. एक बार थोड़ा सा हड़क कहते ना, अरे भाई हड़क लगा दो।
ਹੜਕ ਨਹੀਂ ਹੈ, ਬੜਕ ਹੈ।
बड़क है, अरे जो भी है भाई, लगा दो।
ਬੜਕ ਮਾਰ ਕੇ ਦਿਖਾ ਦੋ ਯਾਰ।
वो 3, 2, 1.